ਨੇ ਸ਼ਬਦੋਂ ਸੇ ਔਰ ਆਪਣੀ ਸੋਚ ਸੇ ਕਿਸੇ ਕੋ ਡਿਸਪਾਇੰਟ ਕੀਆ ਹੈ ਮੂਝੇ ਖੇਦ ਰਹੇਗਾ ਬੀਜੇਪੀ ਦੀ ਨਫਰਤ ਫਲਾਉਣ ਵਾਲੀ ਮੈਂਬਰ ਪਾਰਲੀਮੈਂਟ ਕੰਗਨ ਰਨਾਉਤ ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ ਔਰ ਪਿਛਲੇ ਤਿੰਨ ਚਾਰ ਦਿਨਾਂ ਚ ਉਹਨੇ ਬਾਰ-ਬਾਰ ਬਿਆਨ ਦੇ ਕੇ ਔਰ ਫਿਰ ਉਹ ਵਿਦਡਰੋ ਕੀਤੇ ਔਰ ਉਤੋਂ ਕੰਗਨ ਰਨਾਉਤ ਦਾ ਇਹ ਕਹਿਣਾ ਹੈ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹੈ ਜਿਸ ਮੈਂਬਰ ਪਾਰਲੀਮੈਂਟ ਨੂੰ ਕੰਗਨ ਰਾਤ ਨੂੰ ਇਹ ਹੀ ਨਹੀਂ ਪਤਾ ਕਿ ਬਤੌਰ ਬੀਜੇਪੀ ਦੇ ਸਿੰਬਲ ਤੇ ਉਹ ਮੈਂਬਰ ਪਾਰਲੀਮੈਂਟ ਬਣੀ ਆ ਉਸ ਪਾਰਟੀ ਨਾਲ ਜੁੜੀ ਨਹੀਂ ਹੈ ਬਲਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚੌਧਰੀ ਰਿਪਰੈਜ਼ੈਂਟ ਰਿਪਰੈਜ਼ੈਂਟ ਕਰ ਰਹੀ ਹੈ ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਪੰਜਾਬ ਬੀਜੇਪੀ ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਕਿ ਕੰਗਨ ਰਾਉਤ ਦਾ ਜਿਹੜਾ ਆ ਮਾਨਸਿਕ ਸਤ੍ਤ ਠੀਕ ਨਹੀਂ ਇਹਦਾ ਇਲਾਜ ਹੋਣਾ ਚਾਹੀਦਾ ਮੇਰਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਯੂਨਿਟ ਹੈ ਜਿਹੜੇ ਹੁਣ ਕਹਿੰਦੇ ਆ ਵੀ ਅਸੀਂ ਕੰਗਨਾ ਰਣੌਤ ਦੇ ਬਿਆਨ ਤੋਂ ਸਹਿਮਤ ਨਹੀਂ ਹੈ ਆਪਣੇ ਆਪ ਨੂੰ ਵਕ ਕਰ ਰਹੇ ਬਾਰ ਬਾਰ ਕਰਦੇ ਇਹ ਭਾਜਪੀ ਦੀ ਇੱਕ ਗਿਨੀ ਮਿੱਠੀ ਜਿਹੜੀ ਆ ਸਿਆਸਤ ਹੈ ਪਹਿਲਾਂ ਕੰਟਰੋਵਰਸ਼ੀਅਲ ਬਿਆਨ ਦਵਣਾ ਆਪਣੇ ਕੁਝ ਲੋਕ ਰੱਖੇ ਹੋਏ ਇਹਨਾਂ ਨੇ ਜਿਨ੍ਹਾਂ ਚ ਸਮਾਜ ਚ ਵੰਡੀਆਂ ਪੈਂਦੀਆਂ ਨਫਰਤ ਫੈਲਦੀ ਫਿਰ ਜਦੋਂ ਦੇਖਦੇ ਲੋਕਾਂ ਦਾ ਰਿਐਕਸ਼ਨ ਆ ਜਾਂਦਾ ਤੇ ਉਹ ਤੋਂ ਆਪਣੇ ਆਪ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ ਇਸ ਤਰ੍ਹਾਂ ਵੱਖ ਹੋਣਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਨੱਡਾ ਜੀ ਨੂੰ ਮੋਦੀ ਜੀ ਨੂੰ ਜਾਂ ਤੇ ਕੰਗਨਰ ਨਰਾਉਤ ਵਰਗੇ ਨਫ਼ਰਤ ਫਲਾਉ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਆ ਆਦਰਵਾਈਜ਼ ਲੋਕਾ ਲੋਕ ਐਡੇ ਗੁੰਮਰਾਹ ਹੋ ਨਹੀਂ ਐ ਅਭੀ ਜੇ ਤੁਸੀਂ ਕਹਿ ਦੋ ਵੀ ਸਾਡੇ ਦੇ ਨਾ ਵਾਸਤੇ ਤੁਹਾਡੀ ਤੁਹਾਡੇ ਸਿੰਬਲ ਤੇ ਚੁਣੀ ਹੋਈ ਮੈਂਬਰ ਪਾਰਲੀਮੈਂਟ ਹੈ ਬੇਸ਼ੱਕ ਕੰਗਨਰ ਰਾਤ ਦੀ ਜਿਹੜੀ ਮਾਨਸਿਕ ਸਥਿਤੀ ਉਹ ਸਾਰਿਆਂ ਦੇ ਸਾਹਮਣੇ ਹੀ ਆ ਜਿਹਨੂੰ ਇਹ ਹੀ ਨਹੀਂ ਪਤਾ ਕਿ ਉਹ ਏਡੀ ਵੱਡੀ ਪੋਲੀਟੀਕਲ ਪਾਰਟੀ ਦੀ ਮੈਂਬਰ ਵੀ ਆ ਸੋ ਭਾਰਤੀ ਜਨਤਾ ਪਾਰਟੀ ਅਗਰ ਵਾਕਈ ਕਿਸਾਨ ਹਤੈਸ਼ੀ ਹੈ ਤੇ ਇਮੀਡੀਏਟਲੀ ਕਹਨਰ ਨਾ ਦੇ ਖਿਲਾਫ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ ਉਹਦੇ ਖਿਲਾਫ ਸਖਤ ਕਦਮ ਉਠੋਣੇ ਚਾਹੀਦੇ